ਆਮ ਇਹ ਰੋਣਾ ਦੁਖਦਾਇਕ ਦਿਨ ਹੈ ਬਹੁਤ ਹੀ ਅਫਸੋਸ ਵਾਲੀ ਖਬਰ ਦਿਨ ਚੜ੍ਹਦਿਆਂ ਨੂੰ ਪਾਜੀ ਤੁਸੀਂ ਲਈ ਪੰਜਾਬੀ ਪੰਜਾਬੀਆਂ ਨੂੰ ਮਿਲੀ ਉਹ ਬਾਈ ਲੁਧਿਆਣਾ ਪੱਛਮੀ ਤੋਂ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਗੁਰਪ੍ਰੀਤ ਗੋਗੀ ਜੀ ਉਹ ਇਸ ਦੁਨੀਆ ਚ ਨਹੀਂ ਰਹੇ ਉਹ ਸਾਡੇ ਪਰਿਵਾਰ ਦਾ ਹਿੱਸਾ ਸੀ ਜਿੰਨਾ ਕ ਮੈਂ ਵਿਚਰੇ ਆ ਉਹਨਾਂ ਨਾਲ ਕਿੰਨਾ ਕ ਵਿਧਾਨ ਸਭਾ ਚ ਚਾਹੇ ਪੰਚ ਵਿਧਾਨ ਸਭਾ ਤੋਂ ਬਾਹਰ ਚਾਹੇ ਉਹਨੂੰ ਪੈਸੇ ਦਫਤਰ ਚ ਮਿਲਣੀਆਂ ਹੋਣ ਉਹ ਕਦੇ ਵੀ ਕੋਈ ਨਿੱਜੀ ਕੰਮ ਲੈ ਕੇ ਨਹੀਂ ਆਏ ਜਦੋਂ ਆਏ ਉਹ ਆਪਣੇ ਹਲਕੇ ਦਾ ਕੰਮ ਲੈ ਕੇ ਸਾਡੇ ਸੀਵਰੇਜ ਸਾਡੀਆਂ ਲਾਈਟਾਂ ਸਾਡੀਆਂ ਸੜਕਾਂ ਸਾਡਾ ਹਸਪਤਾਲ ਸੋ ਹਮੇਸ਼ਾ ਉਹ ਲੋਕਾਂ ਦੇ ਮਸਲੇ ਹੱਲ ਕਰਨ ਲਈ ਤਸ ਪਰ ਇੰਦੇ ਸੀ ਹਸਮੁਖ ਸੁਹਾਸੀ ਤੇ ਚੰਨਕ ਉਹਨਾਂ ਦਾ ਚਲੇ ਜਾਣਾ ਇਕੱਲੀ ਆਮ ਆਦਮੀ ਪਾਰਟੀ ਲਈ ਨਹੀਂ ਲੁਧਿਆਣਾ ਵਾਸੀਆਂ ਲਈ ਬਹੁਤ ਨਾ ਪੂਰਾ ਹੋਣ ਵਾਲਾ ਘਾਟ ਹੈ ਜੀ ਔਰ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ੇ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ ਉਹ ਚਾਰ ਵਾਰ ਕੌਂਸਲ ਵੀ ਕੌਂਸਲਰ ਵੀ ਰਹੇ ਫਿਰ ਐਮਐਲਏ ਵੀ ਵਪਾਰੀ ਗਣਿਤ ਵਿੱਚ ਬੋਟਾ ਲੈ ਕੇ ਬਣੇ ਤੇ ਹਮੇਸ਼ਾ ਲੁਧਿਆਣੇ ਦੀ ਤਰੱਕੀ ਲਈ ਹੀ ਜਦੋਂ ਮੈਂ ਸਿੱਖ ਜਦੋਂ ਮੈਨੂੰ ਮਿਲਦੇ ਸੀ ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਹੁੰਦੀ ਸੀ ਉਹ ਸਿਰਫ ਲੋਕਾਂ ਦੇ ਹਲਕੇ ਦੇ ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀ ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਦਿਲਾਂ 'ਚ ਵੀ ਵਸਿਆ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ ਉਹ ਸਾਡੇ ਤੋਂ ਵਿਛੜ ਗਿਆ ਜੀ ਮੈਂ ਸ਼ਰਧਾਂਜਲੀ ਭੇਟ ਕਰਦਾ ਹਾਂ ਜੀ ਲਾਸਟ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ ਕਿਹੜੀ ਗੱਲ ਹੋਈ ਘਰੇ ਲਿਆਂਦੀ ਗਈ ਜੀ ਜਦੋਂ ਕਾਰਪੋਰੇਸ਼ਨ ਦੀਆਂ ਚੋਣਾਂ ਚੱਲ ਰਹੀਆਂ ਸੀ ਉਦੋਂ ਮੈਂ ਥਾਹ ਸੀ ਜੀ ਕੁਮਾਰ ਮਿੰਦੀ ਉਹ ਪਰਿਵਾਰ ਸਮੇਤ ਆ ਕੇ ਉਹਨਾਂ ਨੇ ਮੈਨੂੰ ਹਾਰ ਵੀ ਪਹਿਨਾਇਆ ਸੀ ਮੈਨੂੰ ਤੁਹਾਡੀ ਵੀਡੀਓ 'ਚ ਕੈਮਰੇ 'ਚ ਕੈਦ ਹੋਊਗਾ ਬਾਣੀ ਬੋਲਦੇ ਹਾਂ ਫੋਨ ਤੇ ਹਮੇਸ਼ਾ ਕਹਿੰਦੇ ਹਿੰਦੀ ਸੀ ਕੋਈ ਨਾ ਕੋਈ ਕੰਮ ਕੋਈ ਕਿਸੇ ਕੰਮ ਲਈ ਕੋਈ ਪ੍ਰਸ਼ਾਸਨ ਨਾਲ ਗੱਲ ਕਰਨ ਲਈ ਤਾਂ ਮੈਂ ਬਸ ਇਹ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਸਾਡੀ ਪਾਰਟੀ ਲਈ ਇਹ ਹੈ ਜੇ ਸਾਥ ਪਾ ਚਲੇ ਜਾਣਾ ਇਹ ਲੋਕਪੱਖੀ ਸੀ ਇਹ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ ਇਹੀ ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ ਕਿ ਭਾਵੇਂ ਵਿਚਾਰਕ মতਪੇਦ ਕਈ ਵਾਰੀ ਹੋ ਜਾਂਦੇ ਨੇ ਇਤੁਰ ਉਧਰ ਪਾਰਟੀਆਂ ਨਾਲ ਪਰ ਅੱਜ ਸਾਰਿਆਂ ਦਾ ਇੱਥੇ ਆਉਣਾ ਆ ਕੇ ਸ਼ਰਧਾਂਜਲੀ ਦੇਣੀ ਫੁੱਲ ਭੇਂਟ ਕਰਨੇ ਉਹ ਇਸੇ ਗੱਲ ਦਾ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ ਸਾਰਿਆਂ ਨਾਲ ਬਣਾ ਕੇ ਰੱਖਦੇ ਸੀ ਤੇ ਅਚਾਨਕ ਇਸ ਤਰ੍ਹਾਂ ਦੇਖੋ ਜਾਣਾ ਹਰ ਇੱਕ ਨੇ ਪਰ ਵਕਤ ਤੋਂ ਪਹਿਲਾਂ ਚਲੇ ਜਾਣਾ ਇਹਦਾ ਬਹੁਤ ਦੁੱਖ ਬੰਦਾ ਹੈ ਪਰ ਹਮੇਸ਼ਾ ਸਾਡੇ ਕਿਲਾਚੂ ਬਾਸਦੇ ਨੇ